ਲਓ ਵੀ, ਆਪਣਾ ਵਲੌਗ ਹੋ ਗਿਆ ਸ਼ੁਰੂ ਤੇ ਹੁਣ ਆਪਾਂ ਵਲੌਗ ਕਰਾਂਗੇ ਕੰਟੀਨਿਊ। ਆਪਾਂ ਸੋਮਸਰ ਸਾਹਿਬ ਮੱਥਾ ਟੇਕਣ ਆਏ ਸੀਗੇ। ਹੁਣ ਇਸ ਤੋਂ ਬਾਅਦ ਆਪਾਂ ਜਾਵਾਂਗੇ ਅੜੀ ਸਾਹਿਬ ਗੁਰਦੁਆਰੇ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੇ ਗੁਰਦੁਆਰੇ ਦਿਖਾਵਾਂਗੇ। ਅੱਜ ਵਲੌਗ ਵਧੀਆ ਹੋਊਗਾ। ਚਲੋ ਠੀਕ ਹੈ ਜੀ। ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ।
ਮੇਰਾ ਮਨ ਨਾਮ ਆਧਾਰ ਹੈ, ਹਉਮੈ ਵਿਖ ਜਾਲੀ ਵਿਖ ਜਾਲੀ।
ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ, ਇਹਨਾਂ ਦੀ ਡਿਊਟੀ ਸਵੇਰ ਵੇਲੇ ਹੁੰਦੀ ਆ।
ਸਤਿ ਸ਼ਲੋਕ ਮਹਲਾ ਪਹਿਲਾ।
ਆ ਬਾਬਾ ਜੀ ਰਾਤ ਨੂੰ ਹੁੰਦੇ ਨੇ ਸੇਵਾ ਤੇ। ਆ ਖਾਲਸਾ ਵਾਹਿ ਫਤਿਹ।
ਤੇ ਵਿਚਾਰ ਵੇਖਣ ਕੋ ਦੀਦਾਰ। ਹਿੰਦੂ ਸਲਾਈ
ਤੇ ਆ ਸੇਵਾਦਾਰ ਸਾਡੇ ਆ ਗਏ ਪ੍ਰਸ਼ਾਦੇ ਲਾਉਣ ਵਾਲੇ।
ਸੁਆਸ ਕਾਰ। ਜੋਗੀ ਸੁਣਦੇ ਆਪ ਜੇ ਤੇਰਾ ਨਾਮ ਪੁਕਾਰ ਨਾਮ ਨਾਮ ਪਾਇਆ ਕਾਰ ਕਾਰ ਸੰਜਮ ਰੂਪ ਜਦ ਕੇ ਵਿਚਾਰ। ਦੇ ਦੇ ਮੁੰਡੇ ਸੇ ਸਭਨਾ ਰੂਪ ਦੇ ਸੰਸਾਰ ਦਾ ਰੰਗ ਰੰਗ ਦੇ ਕੁੜਿਆ ਰੰਗ ਰਾਗਾਂ ਦੇ ਕਾਰ। ਤੇ ਕੋਂਦਾ ਹੈ ਜਿਵੇਂ ਸਾਥ ਨਾ ਟਿਕਾਈ ਕਾਰ ਜਸ ਦੀਆਂ ਦੀਆਂ ਲੋਆਂ ਸਾਰਾ ਆਕਾਰ। ਹੋਏ ਜੇ ਆਖਿਆ ਤੂੰ ਕੋਈ ਜਾਣੇ ਨਾ ਤੇਰੀ ਸਾਰ ਨਾਲ ਕਰਤਾ ਭੁਗਤ ਲਾਲ ਸਤ ਨਾਮਦਾਰ ਸਾਨ ਲੈ ਰਾਤੀ ਨੂੰ ਆਤਿਆ ਪਸਾਰ ਮਹਲਾ ਪਹਿਲਾ। ਬਿਨ ਸਤਿਗੁਰ ਕਿਨੇ ਨ ਪਾਇਆ।
ਕੇ ਰਹੈ ਹੋਇਓ ਯਾਚੀ ਏਕ ਬਾਰ ਚਉਪਈ ਕੋ ਕਹੈ। ਚਉਪਈ। ਸੰਬਤ ਸਤਰਹ ਸਹਸ ਭਣਿਜੈ, ਅਰਧ ਸਹਸ ਗੁਣ ਤੀਨ ਕਹਿਜੈ। ਭਾਦਰ ਸੁਦੀ ਅਸ਼ਟਮੀ ਰਵਿਵਾਰਾ, ਤੀਰਥ ਗ੍ਰੰਥ ਸੁਧਾਰਾ। ਇਤ ਸ੍ਰੀ ਚਰਿਤ੍ਰੋਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ ਚਾਰ ਸੌ ਪੰਜ ਚਰਿਤ੍ਰ ਸਮਾਪਤ ਮਸਤੁ ਮਸਤ ਜੂ। ਦੋਹਰਾ। ਦਾਸ ਸਵਈਆ। ਪਾਏ ਗਏ ਜਬ ਤੇ ਤੁਮਰੇ ਤਬ ਤੇ ਤੁਹੂ ਆਂਖ ਤਰੇ ਨਹੀਂ ਆਨਿਓ। ਰਾਮ ਨਹੀਂ ਪੁਰਾਨ ਕੁਰਾਨ ਅਨੇਕ ਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕੈ ਹਮ ਏਕ ਨ ਜਾਣਿਓ। ਸ੍ਰੀ ਸੁਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ।
ਲਓ ਬਈ, ਪਹੁੰਚ ਗਏ ਗੁਰਦੁਆਰਾ ਸਾਹਿਬ
ਗੁਰ ਪੁਰਖ ਆਇਆ ਕੇ ਦਰਦ ਸੱਚੇ ਹਰ ਕੇ।
ਸੱਚਖੰਡ।
ਸਤ ਕਰਤਾਰ ਸ਼ਲੋਕ ਮਹਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ ਦੀਪਾ ਲੋਆ ਮੰਡਾ ਪਿੰਡਾ ਬ੍ਰਹਮੰਡਾ ਅੰਡਰ ਮੇਰੇ ਕੀਤੀਆਂ ਕਾਮੀ ਦੇਵਤਿਆਂ ਸਿੰਘ ਜਾਣੇ ਨਾਨਕ ਸਦਾ ਮੇਰਾ ਮਿਲਤਾ। ਨਾਨਕ ਅੰਤਰ ਪਾਏ ਪਾਏ ਵਾਲੇ ਸੁਣਿਆ ਨੂੰ ਕਰਤੇ ਕਰਨਾ ਕੀ ਚਿੰਤਾ ਵੀ ਚੱਲੀ ਗ੍ਰਾਂ ਸੋ ਕਰਤਾ ਚਿੰਤਾ ਕਰੇ ਜਿਨੁ ਪਾਇਆ ਜਗ। ਤੇ ਦੁਆਰੀ ਦੁਆਰ ਦੇ ਨਿਰਵਾਣ ਭਾਗਾਂ ਸੱਚੇ ਨਾਮ ਕਿਆ ਟਿਕਾ ਕਿਆ ਤਤ ਮਹਲਾ ਪਹਿਲਾ।
ਭਗਤ ਤੇਰੇ ਮਨ ਭਾਵ ਤੇਰਾ ਏਕ ਮੂਲ ਨਾ ਬੁਝਣ ਆਪਣਾ ਪਾਇਆ ਦੇ। ਇਕ ਮੰਗਾ ਜੇ ਤੁਝ ਧਿਆਏ ਦੇ, ਮੰਗਾ ਜੇ ਤੁਝ ਧਿਆਏ ਦੇ, ਸਤਿਨਾਮ ਸ੍ਰੀ ਵਾਹਿਗੁਰੂ।
ਪਉੜੀ। ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ। ਨਾਨਕ ਕਰਮਾ ਬਾਹਰੇ, ਦਰ ਢੋ ਨਾ ਲਹੀ ਧਾਵਦੇ। ਇਕ ਮੂਲ ਨਾ ਬੁੱਝਣ ਆਪਣਾ, ਅਨਹੁੰਦਾ ਹੁਕਮ ਦੇ। ਹਉ ਢਾਡੀ ਕਾ ਨੀਚ ਜਾ ਸੋ ਹੁਕਮ ਜਾ ਸਜਾਇ ਦੇ। ਤਿਨ ਮੰਗਾ ਜਿਸ ਦੇ ਸਾਇ ਦੇ।
ਸੱਚ ਸਾਹੁ ਮਾਰਾ ਤੂੰ ਧਣੀ ਸਭ ਜਗ ਵਣਜਾਰਾ ਰਾਮ ਰਾਜੇ। ਤੂੰ ਪਾਵੇ ਪਾਵੇ ਹਰ ਨਿਕਲੇ, ਸਭ ਕਰੇ ਵਿਚਾਰਾ ਕਰੇ ਵਿਚਾਰਾ। ਹਰ ਭਰ ਭੰਡਾਰਾ, ਹਰ ਭੰਡਾਰਾ। ਸਤ ਕਰਤਾ ਸੋਹਠ ਮਹੱਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮਨ ਕੂੜ ਨਾੜੀ ਕੂੜ ਵੈਸਨਹਾਰ। ਕੂੜ ਸਵਰਨਾ ਕੂੜ ਰੂਪਾ ਕੂੜ ਪਹਿਨਹਾਰ, ਕੂੜ ਮਾਇਆ ਕੂੜ ਕਪੜ ਕੂੜ ਵਪਾਰ, ਕੂੜ ਮੀਆਂ ਕੂੜ ਬੀਬੀ ਖਾਪੈ ਖਾਰ। ਕੂੜ ਕੂੜੈ ਨੇਹੁ ਕਰ ਸੇ ਆਪਣੇ ਕਾਰ ਨਾਲ ਕੀਜੈ ਦੋਖੀ ਸਭ ਜਗ ਮਿਲਨਹਾਰ। ਕੂੜ ਮਿੱਠਾ ਕੂੜ ਨਾਕੋ ਕੂੜ ਦੁਖੇ ਕੂੜ ਨਾਨਕ ਖਾਣੇ ਬੇਨਤੀ ਰਾਜ ਕੂੜੋ ਕੂੜ ਮਹੱਲਾ ਪਹਿਲਾ।
ਲਓ ਵੀ ਆ ਆਟਾ ਗੁੰਨਦੀ ਆ ਮਸ਼ੀਨ, ਆ ਸੇਵਾਦਾਰ ਨੇ ਮਸ਼ੀਨ ਤੇ ਆਟਾ ਗੁੰਨ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਟਾ ਗੁੰਨ ਹੋ ਰਿਹਾ ਵਾ। ਆ ਪਾਣੀ ਪਾਦਾ, ਬਹੁਤ ਗੁੰਨਿਆ ਗਿਆ, ਨੇੜੇ ਹੀ ਆ ਕੰਮ। ਜ਼ਿਆਦਾ ਪਤਲਾ ਹੋ ਗਿਆ। ਹਾਂ।
ਹੱਥ ਨਾਲ ਆਂਟੀ ਵਿੱਚ ਦੇ ਲਈ। ਹੁਣ ਤਾਂ ਹਿਸਾਬ ਹੋ ਗਿਆ ਨਾ। ਲਓ ਜੀ, ਆਟਾ ਗੁੰਨਿਆ ਗਿਆ। ਬਸ ਮਿੰਟ ਕਿੰਨੇ ਲੱਗਣਗੇ ਆਂਟੀ? ਪੰਜ ਸੱਤ ਮਿੰਟਾਂ 'ਚ ਮਸ਼ੀਨ ਆਟਾ ਗੁੰਨ ਦਿੰਦੀ ਆ ਇਹ। ਫਿਰ ਉਰੇ ਪੱਕਣਗੇ ਪ੍ਰਸ਼ਾਦੇ। ਬਸ ਸਵੇਰੇ ਆ ਕੇ ਲੰਗਰ ਤਿਆਰ ਕਰਦੇ ਨੇ ਗੁਰਦੁਆਰਾ ਸਾਹਿਬ 'ਚ। ਇਹ 'ਚ ਕੀ ਬਣ ਰਿਹਾ ਜੀ ਅੱਜ?
ਤੜਕਾ ਤਿਆਰ ਹੋ ਰਿਹਾ ਜੀ, ਤੜਕਾ।
ਇਹ ਤੜਕਾ ਤਿਆਰ ਹੋ ਰਿਹਾ ਕੜੀ ਵਾਸਤੇ। ਫਤਿਹ ਬੁਲਾ ਦਿਓ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਉੱਚੀ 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 ਉੱਚੀ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਫਤਿਹ। ਅੱਜ ਜਾਣਾ ਨਹੀਂ
ਬਾਬਾ ਜੀ, ਹੋ ਰਿਹਾ ਸਾਡਾ
ਹੈ? ਜਾਣਾ ਨਹੀਂ ਅੱਜ?
ਨਹੀਂ ਯਾਰ,
ਬੜੇ ਦੂਰ ਜਾਣਾ ਜਿੱਦਾਂ। ਆ ਗਿਆ, ਆ ਗਿਆ, ਲਾ ਤਾਂ ਸਹੀ।
ਫੇਰ ਲੱਸੀ ਪਾ ਕੇ, ਬੇਸਣ ਘੋਲ ਕੇ ਤੇ ਕੜੀ ਬਣੂਗੀ ਜੀ। ਉਧਰ ਤੜਕਾ।
ਹੈਂ? ਹਾਂ, ਮੈਂ ਤੇ ਜਾਣਾ ਸਾਹਿਬ, ਬਹੁਤ ਸਭ ਪਾਸੇ ਜਾਣਾ ਅੱਜ। ਤਾਂ ਇਹਦਾ ਸਾਜਰੇ ਉੱਠਿਆ ਫਿਰਦਾ। ਇਹਦਾ ਚਾਰ ਵਜੇ ਦੀ ਅੱਖ ਖੁੱਲੀ ਹੋਈ ਆ। ਵੀ ਸੇਵਾਦਾਰ ਨੇ ਭਾਈ, ਇਹ ਦੇਗ ਬਣਾਉਂਦੇ ਨੇ ਸਵੇਰੇ ਆ ਕੇ। ਫਤਿਹ ਬੁਲਾ ਦਿਓ ਜੀ। ਉੱਚੀ ਦੇਣੇ, ਉੱਚੀ ਦੇਣੇ।
ਕਹਿ ਕੇ ਬੁਲਾਈ ਕੀ ਬੁਲਾਈ ਐ ਵੀ ਆਂਦਾ ਲਗਾ ਕਹਿ ਕੇ ਬਣਾਉਂਦਾ ਵਾ।